ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 2 ਵਜੇ ਦਾ, 2 ਵੱਜ ਗਏ, ਹਾਂ 2:05 ਹੋ ਗਏ ਤੇ ਅਸੀਂ ਜਾ ਰਹੇ ਹਾਂ ਮਾਨਸਾ। ਤੇ ਇਦੋਂ ਪਹਿਲਾਂ ਹੁਣ ਮੈਂ ਕੱਪੜੇ ਧੋ ਕੇ ਸੁੱਕਣੇ ਪਾਏ ਨੇ ਡਰਾਇੰਗ ਰੂਮ ਵਿੱਚ। ਬਾਹਰ ਆ ਗਏ ਦੁਪਹਿਰੇ 12 ਵਜੇ ਬਾਰਿਸ਼, ਉੱਧਰੋਂ ਮੈਂ ਕੱਪੜੇ ਪਾਏ ਮਸ਼ੀਨ ਵਿੱਚ, ਮਸ਼ੀਨ ਔਨ ਕਰਤੀ, 5-10 ਮਿੰਟ ਬਾਅਦ ਹੀ ਅਚਾਨਕ ਇੱਕਦਮ ਇੰਨਾ ਬੱਦਲ ਹੋਇਆ, ਬਾਰਿਸ਼ ਆ ਗਈ। ਤੇ ਕੱਲ੍ਹ ਨੂੰ ਅਸੀਂ ਅਰਲੀ ਮਾਰਨਿੰਗ ਕਿਤੇ ਜਾਣਾ ਸੀ ਤੇ ਮੈਂ ਕਿਹਾ ਚਲੋ ਮੈਂ ਕੱਪੜੇ ਧੋ ਦਾਂ, ਫਿਰ ਮੈਂ ਕੱਪੜੇ ਫੁੱਲੀ ਮਸ਼ੀਨ 'ਚ ਪਾਤੇ, ਹੁਣ ਸੁੱਕਣੇ ਪਾਤੇ ਤੇ ਲੰਚ ਮੈਂ ਕਰ ਲਿਆ। ਦਵਿੰਦਰ ਪੀ ਰਹੇ ਨੇ ਚਾਹ ਤੇ ਚੱਲਦੇ ਹਾਂ ਆਪਾਂ ਮਾਨਸਾ। ਕੰਮ ਸੀ ਇੱਕ ਦੋ, ਫਿਰ ਆ ਕੇ ਫਿਰ ਮੈਂ ਕੰਮ ਕੁਮ ਸ਼ੁਰੂ ਕਰ ਰਹੀ ਹਾਂ। ਵਲੌਗ ਅੱਜ ਮੈਂ ਲੇਟ ਸ਼ੁਰੂ ਕੀਤਾ, ਮਾਰਨਿੰਗ ਵਿੱਚ ਮੇਰਾ ਕੁਛ ਬਣਿਆ ਹੀ ਨਹੀਂ ਹੈਗਾ ਪਲਾਨ ਵਲੌਗ, ਕਈ ਵਾਰ ਨਾ ਮਾਹੌਲ ਜਿਹਾ ਹੀ ਨਹੀਂ ਬਣਦਾ ਹੈਗਾ ਵਲੌਗ ਸ਼ੁਰੂ ਕਰਨ ਦਾ। ਸੋ ਅੱਜ ਲੇਟ ਵਲੌਗ ਸ਼ੁਰੂ ਕਰ ਰਹੀ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੁਹਾਡੇ ਵੀ ਬਾਰਿਸ਼ ਹੋ ਗਈ ਹੋਊਗੀ, ਸਾਰੇ ਕਿਤੇ ਬਾਰਿਸ਼ ਹੋ ਰਹੀ ਹੈ ਥੋੜ੍ਹੀ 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 ਰੋਜ਼ ਕਿਤੇ ਨਾ ਕਿਤੇ। ਔਰ ਆਹ ਦੀਦੀ ਜਿਹੜਾ ਲੈ ਕੇ ਆਏ ਸੀ ਨਾ ਹੈਂਡਬੈਗ ਮੇਰੇ ਵਾਸਤੇ, ਭਵਾਨੀਗੜ੍ਹ ਵਾਲੀ ਬਲਜੀਤ ਭੈਣ, ਮੇਰੇ ਬਹੁਤ ਕੰਮ ਆਉਂਦਾ। ਜਦੋਂ ਮੈਂ ਮਾਨਸਾ ਜਾਂਦੀ ਹਾਂ, ਮੇਰੇ ਦੋਨੇ ਫੋਨ, ਮੇਰੇ ਇੱਕ ਸਪੈਕਸ ਮੈਂ ਲਗਾ ਲੈਂਦੀ, ਇੱਕ ਸਪੈਕਸ ਨੇੜੇ ਵਾਲੀ ਕਿਤੇ ਨਾ ਜ਼ਰੂਰਤ ਪੈਂਦੀ ਹੈ ਤੇ ਇਹਦੇ ਵਿੱਚ ਪਾ ਲੈਂਦੀ ਹਾਂ। ਇੱਕ ਮੇਰਾ ਛੋਟਾ ਜਿਹੜਾ ਕਲੱਚ ਹੈ ਨਾ, ਜਿਹਦੇ ਵਿੱਚ ਥੋੜ੍ਹੇ ਬਹੁਤੇ ਪੈਸੇ ਹੁੰਦੇ ਨੇ ਆਪਣੇ ਕੋਲ, ਕਿਹੜਾ ਬਾਹਲੇ ਹੁੰਦੇ ਨੇ, ਇਹਦੇ ਵਿੱਚ ਹੀ ਮੈਂ ਪਾ ਲੈਂਦੀ, ਮੈਨੂੰ ਬੜਾ ਈਜ਼ੀ ਰਹਿੰਦਾ ਕੈਰੀ ਕਰਨਾ ਫਿਰ ਲੋਕਲ ਵਾਸਤੇ ਤੇ ਅੱਛਾ ਵੀ ਲੱਗਦਾ ਕੈਰੀ ਕਰਿਆ, ਹੈ ਨਾ। ਚੱਲਦੇ ਹਾਂ ਮਾਨਸਾ, ਹੁਣ ਦਵਿੰਦਰ ਕਰ ਰਹੇ ਨੇ ਵੇਟ। ਹੋਪ ਸੋ ਚਾਹ ਪੀ ਲਈ ਹੋਊਗੀ ਉਹਨਾਂ ਨੇ। ਬਾਹਰ ਦਿਖਾਉਂਦੇ ਹਾਂ ਬਾਹਰ ਦਾ ਮੌਸਮ ਤੁਹਾਨੂੰ, ਬਹੁਤ ਬਾਰਿਸ਼ ਹੋਈ ਆ। ਤਾਂ ਮੇਰੇ ਮਿਰਚਾਂ ਜਿਹੜੇ ਮੈਂ ਲਾਲ ਮਿਰਚਾਂ ਸੁਕਾ ਰਹੀ ਸੀ, ਬਾਰਿਸ਼ ਵਿੱਚ ਭਿੱਜ ਗਈਆਂ। ਮੈਂ ਭੁੱਲ ਗਈ ਚੱਕਣੀ। ਬਾਰਿਸ਼ 'ਚ ਤਾਂ ਮੈਨੂੰ ਪਤਾ ਲੱਗ ਗਿਆ ਸੀ ਵੀ ਆ ਰਹੀ ਹੈ, ਪਰ ਮੈਂ ਚੱਕਣੀ ਭੁੱਲ ਗਈ। ਪਾਣੀ ਵਿੱਚ ਇੱਦਾਂ ਸਵਿਮਿੰਗ ਕਰ ਰਹੀਆਂ ਸੀਗੀਆਂ। ਆ ਦੁਪਹਿਰ ਜਿਵੇਂ ਮੀਂਹ ਪਿਆ ਨਾ, ਬਹੁਤ ਵਧੀਆ ਮੌਸਮ ਹੋ ਗਿਆ ਸੀਗਾ ਠੰਡਾ, ਕਿਉਂਕਿ ਮੀਂਹ ਖੁੱਲ੍ਹ ਕੇ ਪਿਆ ਸੀਗਾ, ਪਿਆ ਥੋੜ੍ਹੇ ਟਾਈਮ ਲਈ ਪਰ ਖੁੱਲ੍ਹ ਕੇ ਪੈ ਗਿਆ ਤਾਂ ਮੌਸਮ ਬਹੁਤ ਵਧੀਆ ਠੰਡਾ ਹੋ ਗਿਆ। ਅੱਛਾ ਮੌਸਮ ਆ, ਟੈਂਪਰੇਚਰ 'ਚ ਵੀ ਫਿਰ ਨਾ ਕਾਫੀ ਫਰਕ ਪੈ ਜਾਂਦਾ ਜਦੋਂ ਮੀਂਹ ਪੈ ਜੇ। ਤਾਂ ਹੁਣ ਅਸੀਂ ਚੱਲੇ ਸੀ ਮਾਨਸਾ। ਮਾਨਸਾ ਸ਼ਹਿਰਾਂ ਦੀ ਕਹਾਣੀ ਕੁਛ ਇਹੀ ਜਿਹੀ ਆ, ਹਰ ਇੱਕ ਸ਼ਹਿਰ ਦੀ ਕਹਾਣੀ ਇਹੀ ਜਿਹੀ ਹੈ ਤਕਰੀਬਨ। ਥੋੜ੍ਹੇ ਜਿਹੇ ਮੀਂਹ ਨਾਲ ਦੇਖੋ ਪਾਣੀ ਖੜ੍ਹ ਜਾਂਦਾ, ਇੰਨਾ ਜ਼ਿਆਦਾ ਮੀਂਹ ਵੀ ਨਹੀਂ ਪਿਆ ਕਿ ਇੰਨਾ ਪਾਣੀ ਰੁਕੇ, ਸ਼ਹਿਰ ਦਾ ਬੁਰਾ ਹਾਲ ਹੋ ਜਾਂਦਾ। ਅਤੇ ਅਸੀਂ ਚੱਲੇ ਸੀ ਕੋਈ ਕੰਮ, ਕੰਮ ਕਰਨ ਤੋਂ ਬਾਅਦ ਫਿਰ ਅਸੀਂ ਆ ਗਏ ਸੀਗੇ ਓਕਟੇਵ ਦੇ ਸਟੋਰ 'ਤੇ, ਲੈਣੇ ਸੀ ਕੁਛ ਕੱਪੜੇ, ਸ਼ੋਪਿੰਗ ਕਰਨੀ ਸੀਗੀ। ਅਤੇ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ 15 ਅਗਸਤ ਕਰਕੇ, 15 ਅਗਸਤ ਕਰਕੇ 40% ਔਫ ਲੱਗਿਆ ਹੋਇਆ ਸੀਗਾ। ਕਾਫੀ ਡਿਸਕਾਊਂਟ 'ਤੇ ਮਿਲ ਰਹੇ ਸੀ ਕੱਪੜੇ, ਲਾਈਕ ਪ੍ਰਾਈਸ ਤਾਂ ਕਾਫੀ ਫਰਕ ਪੈਂਦਾ ਸੀ 40% ਔਫ ਤੋਂ ਬਾਅਦ। ਤਾਂ ਅਸੀਂ ਕੀਤੀ ਕੁਛ ਸ਼ੋਪਿੰਗ ਅਤੇ ਫਿਰ ਅਸੀਂ ਆ ਗਏ ਘਰੇ। ਜਿਵੇਂ ਚਾਹ ਨਹੀਂ ਪੀਤੀ ਸੀ ਸ਼ਾਮ ਦੀ, ਹੈ ਨਾ, ਦੁਪਹਿਰੇ ਅਸੀਂ 2 ਕੁ ਵਜੇ ਖਾਣਾ ਖਾ ਕੇ ਚਲੇ ਗਏ ਸੀ। ਦਵਿੰਦਰ ਜਾਂਦੇ ਚਾਹ ਪੀ ਗਏ ਸੀ, ਮੈਂ ਨਹੀਂ ਪੀਤੀ ਸੀ। ਆਉਣ ਸਾਰ ਅਸੀਂ ਕਰੀ ਚਾਹ, 6, 6:15 ਵਜੇ ਘਰੇ ਆਏ ਹਾਂ, ਪਰ ਆਉਂਦਿਆਂ ਨੂੰ ਸਾਨੂੰ ਚਾਹ ਚਾਹੀਦੀ ਸੀਗੀ। ਵੈਸੇ ਟਾਈਮ ਨਹੀਂ ਸੀ ਹੈਗਾ ਚਾਹ ਦਾ, ਪਰ ਚਾਹ ਬਿਨਾਂ ਸਬਰ ਨਹੀਂ ਆਉਂਦਾ ਜਦ ਤੱਕ ਘਰ ਦੀ ਚਾਹ ਨਾ ਪੀਏ, ਹੈ ਨਾ। ਅਤੇ ਬਾਹਰ ਅਸੀਂ ਕੁਛ ਖਾਧਾ ਵੀ ਨਹੀਂ ਹੈਗਾ ਵੀ ਅਸੀਂ ਬਾਹਰ ਕੁਛ ਖਾ ਕੇ ਆਏ, ਕੁਛ ਨਹੀਂ ਖਾਧਾ। ਭੁੱਖ ਵੀ ਲੱਗੀ ਪਈ ਸੀ, ਚਾਹ ਦਾ ਔੜਕਾ ਵੀ ਆਈ ਜਾ ਰਿਹਾ ਸੀਗਾ। ਅਤੇ ਘਰੇ ਆਉਣ ਸਾਰ ਮੈਂ ਕਿਹਾ ਪਹਿਲਾਂ ਮੈਂ ਚਾਹ ਕਰਾਂ ਅਤੇ ਫਿਰ ਹੋਰ ਕੰਮਾਂ ਨੂੰ ਹੱਥ ਪਾਉਂਗੀ। ਅਤੇ ਪਹਿਲਾਂ ਮੈਂ ਕਰ ਰਹੀ ਸੀ ਚਾਹ, ਦਵਿੰਦਰ ਕਹਿੰਦਾ ਸੀ ਮੈਂ ਵੀ ਪੀਊਂਗਾ। ਚਾਹ ਬਣਦੇ ਬਣਦੇ ਮੈਂ ਆਪਣੇ ਕੱਪੜੇ ਵੀ ਚੇਂਜ ਕਰ ਰਹੀ ਸੀ। ਫਿਰ ਮੈਂ ਕਿਹਾ ਚਾਹ ਪੀ ਕੇ ਨਾ ਮੈਂ ਕੰਮ 'ਤੇ ਲੱਗੂ, ਥੋੜ੍ਹਾ ਆਪਾਂ ਕੰਫਰਟੇਬਲ ਫੀਲ ਕਰੀਏ। ਤਾਂ ਆਪਣੇ ਕੱਪੜੇ ਚੇਂਜ ਕਰ ਲਏ ਸੀ ਤਾਂ ਹੁਣ ਪਾ ਰਹੀ ਸੀ ਚਾਹ। ਦਵਿੰਦਰ ਕਹਿੰਦੇ ਮੈਂ ਥੋੜ੍ਹੀ ਲਊਂ ਚਾਹ, ਮੈਂ ਕਿਹਾ ਮੈਂ ਤਾਂ ਆਪਣਾ ਕੱਪ ਭਰ ਕੇ ਪੀਊਂਗੀ ਚਾਹ ਦਾ। ਉਹ ਕਹਿੰਦੇ ਮੈਨੂੰ ਥੋੜ੍ਹੀ ਬਣਾ ਦੇ।
ਹੁਣ ਪੀਂਦੇ ਹਾਂ ਚਾਹ, ਉਸ ਤੋਂ ਬਾਅਦ ਫਿਰ ਕਿਚਨ 'ਚ ਮੈਂ ਜਿਵੇਂ ਮਲਾਈ ਜਮਾਈ ਪਈ ਸੀ, ਅੱਜ ਸਵੇਰੇ ਜਮਾਈ ਸੀ ਮਲਾਈ, ਉਹ ਰਿੜਕਣਾ, ਮੱਖਣ ਬਣਾਉਣਾ ਉਹਦਾ, ਉਹ ਵੀ ਕੰਮ ਕਰਨਾ। ਅਤੇ ਮੈਂ ਪੁੱਛ ਰਹੀ ਸੀ ਦਵਿੰਦਰ ਨੂੰ, ਤੁਸੀਂ ਕੀ ਖਾਣਾ ਚਾਹਨਾ, ਕੀ ਖਾਓਗੇ, ਮੈਂ ਉਹੀ ਚੀਜ਼ ਚੱਕ ਕੇ ਲੈ ਕੇ ਆਵਾਂ। ਕਈ ਵਾਰ ਬਿਸਕਿਟ ਲੈ ਆਏ ਨੇ, ਫਿਰ ਮੈਨੂੰ ਕਹਿਣਗੇ ਨਮਕੀਨ ਲੈ ਕੇ ਆਇਓ ਕਿ ਮੱਠੀ ਲੈ ਕੇ ਆਇਓ। ਜੇ ਮੈਂ ਨਮਕੀਨ ਲੈ ਜੇ, ਮੈਨੂੰ ਕਹਿਣਗੇ ਉਹ ਵਾਲੇ ਬਿਸਕਿਟ ਲੈ ਕੇ ਆਉਣਾ। ਫਿਰ ਮੈਂ ਇਹਨਾਂ ਨੂੰ ਪੁੱਛ ਰਹੀ ਸੀ ਵੀ ਤੁਸੀਂ ਕੀ ਖਾਓਗੇ, ਮੈਂ ਉਹੀ ਚੀਜ਼ ਚਾਹ ਨਾਲ ਲੈ ਲਾਂ। ਅਤੇ ਜਦੋਂ ਘਰੇ ਆਉਂਦੇ ਹਾਂ ਨਾ ਬਾਜ਼ਾਰ 'ਚੋਂ ਕੰਮ ਕੁਮ ਕਰਕੇ, ਟਾਈਮ ਲੱਗ ਜਾਂਦਾ, ਫਿਰ ਆਉਂਦਿਆਂ ਨੂੰ ਬੜੀ ਭੱਜ ਦੌੜ ਮੱਚਦੀ ਵੀ ਕੰਮ ਪਏ ਨੇਗੇ, ਫਿਰ ਕਾਹਲ ਪੈ ਜਾਂਦੀ ਆ ਕੰਮਾਂ ਦੀ ਵੀ ਕੰਮ ਪਏ ਨੇ, ਆਪਾਂ ਲੇਟ ਹੋ ਗਏ ਹੈ ਨਾ ਅੱਜ। ਅਤੇ ਪਰ ਕਦੇ ਕਦੇ ਵਧੀਆ ਵੀ ਲੱਗਦਾ ਕਿ ਆਪਾਂ ਰੂਟੀਨ ਤੋਂ ਥੋੜ੍ਹਾ ਇੱਧਰ ਉੱਧਰ ਹੋ ਕੇ ਹੈ ਨਾ, ਕੰਮ ਉੱਪਰ ਨੀਚੇ ਹੋਏ ਨੂੰ ਵਧੀਆ ਵੀ ਲੱਗਦਾ। ਅਤੇ ਹੁਣ ਮੈਂ ਉਤਾਰ ਰਹੀ ਸੀ ਦੁੱਧ ਦੀ ਮਲਾਈ, ਦੁੱਧ ਨਾਲ ਪਤੀਲਾ ਖਾਲੀ ਕਰਨਾ ਸੀਗਾ, ਉਹ ਕਰਦੀ ਹਾਂ। ਅਤੇ ਮਲਾਈ ਮੇਰੀ ਜਮਾਈ ਵੀ ਪਈ ਸੀ ਸਵੇਰੇ, ਉਹ ਵੀ ਹੁਣ ਰਿੜਕੂੰਗੀ, ਬਲੈਂਡਰ ਮਾਰ ਕੇ ਉਹ 'ਚ ਵੀ ਮੱਖਣ ਕੱਢੂੰਗੀ ਅਤੇ ਦੁੱਧ ਜਿਹੜਾ ਜੱਗ 'ਚ ਕੱਢ ਲਾਂਗੀ। ਫਿਰ ਕੰਮ ਸਾਰੇ ਆਪਣੇ ਅੱਗੇ ਪਿੱਛੇ ਹੋ ਜਾਂਦੇ ਨੇ, ਲੇਟ ਹੋ ਜਾਂਦੇ ਨੇ ਕਿਤੇ ਜਾਣ ਕਰਕੇ। ਪਰ ਟਾਈਮ ਇੰਨਾ ਜ਼ਿਆਦਾ ਲੱਗ ਗਿਆ, ਉਮੀਦ ਨਹੀਂ ਸੀ ਇੰਨਾ ਟਾਈਮ ਲੱਗੂਗਾ। ਇਸ ਵਿੱਚ ਅਸੀਂ ਟਾਈਮ ਨਾਲ ਚਲੋ ਘਰੇ ਆ ਜਾਂਗੇ, ਪਰ ਚਲੋ ਕੋਈ ਗੱਲ ਨਹੀਂ। ਸਬਜ਼ੀ ਮੇਰੇ ਕੋਲ ਪਈ ਹੈ, ਮੈਂ ਸਿਰਫ ਡਿਨਰ 'ਚ ਬਸ ਰਾਈਸ ਬਣਾਉਂਗੀ, ਸਬਜ਼ੀ ਹੈਗੀ ਮੇਰੇ ਕੋਲ। ਸਬਜ਼ੀ ਕੱਲ੍ਹ ਚਣੇ ਬਣਾਈ ਸੀ ਕਾਲੇ, ਉਹ ਪਈ ਹੈ, ਚਣੇ ਸਬਜ਼ੀ ਪਈ ਹੈ, ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਉਹ ਨਾਲ ਮੈਂ ਰਾਈਸ ਬਣਾ ਲੂੰਗੀ। ਅਤੇ ਦੁੱਧ ਦੀ ਮਲਾਈ ਉਤਾਰਨ ਤੋਂ ਬਾਅਦ ਪਤੀਲਾ ਧੋਤਾ, ਫਿਰ ਸ਼ਾਮ ਵਾਲਾ ਦੁੱਧ ਵੀ ਆ ਗਿਆ ਸੀਗਾ ਤਾਜ਼ਾ ਦੁੱਧ, ਇਹਨੂੰ ਕਰ ਲਾਂਗੇ ਗਰਮ। ਇਹਨੂੰ ਉਬਲਣਾ ਰੱਖ ਦੂੰਗੀ, ਗਰਮ ਹੋਈ ਚੱਲੂ, ਫਿਰ ਮੈਂ ਆਪਦੇ ਕੰਮ ਕਰੀ ਚੱਲੂੰਗੀ। ਕੰਮ ਤਾਂ ਵੈਸੇ ਨਹੀਂ ਮੁੱਕਦੇ, ਕਿਤੇ ਆਉਂਦੇ ਹਾਂ ਜਾਂਦੇ ਹਾਂ ਹੈ ਨਾ, ਤਾਂ ਫਿਰ ਜ਼ਿਆਦਾ ਜ਼ਿਆਦਾ ਭੱਜ ਦੌੜ ਹੋ ਜਾਂਦੀ ਹੈ ਕੰਮਾਂ ਦੀ। ਚਲੋ ਇਹ ਦੁੱਧ ਪਾ ਲਿਆ ਆਪਾਂ ਪਤੀਲੇ ਵਿੱਚ, ਇਹਨੂੰ ਰੱਖ ਦਿੰਦੇ ਗੈਸ 'ਤੇ। ਅਤੇ ਮੈਂ ਹੁਣ ਚੱਕੀ ਆ ਮਲਾਈ, ਜਿਹੜੀ ਮਲਾਈ ਜਮਾਈ ਸੀ, ਅਤੇ ਹੁਣ ਰਿੜਕਦੇ ਮਲਾਈ, ਇਹ 'ਚ ਮੈਂ ਬਲੈਂਡਰ ਮਾਰ ਦੂੰਗੀ, ਬਸ 5-10 ਮਿੰਟ ਵਿੱਚ ਇਹ ਮੱਖਣ ਬਣ ਕੇ ਹੋ ਜੂ ਤਿਆਰ। ਮੈਂ ਦੇਖ ਰਹੀ ਸਮੈਲ ਹੈ ਕਿ ਵੀ ਜ਼ਿਆਦਾ ਖੱਟੀ ਤਾਂ ਨਹੀਂ ਹੋਈ, ਖਟਾਸ ਤਾਂ ਨਹੀਂ ਆ ਰਹੀ। ਕਈ ਵਾਰ ਖੱਟੀ ਹੋ ਜਾਂਦੀ ਕਹਿੰਦੇ ਨਾ, ਪੂਰੀ ਹਾਰਡ ਦਹੀਂ ਵਾਂਗੂ ਜੰਮ ਜਾਂਦੀ ਹੈ ਇਹ ਮਲਾਈ, ਜਾਂ ਆਪਾਂ ਇਹਨੂੰ ਜਾਗ ਲਗਾ ਕੇ ਰੱਖ ਦਿੰਦੇ ਹੈਗੇ। ਬਸ ਇਹਨੂੰ ਹਿਲਾ ਕੇ ਕੜਛੀ ਨਾਲ ਪਾਣੀ ਪਾ ਕੇ ਠੰਡਾ, ਅਤੇ ਇਹ 'ਚ ਬਲੈਂਡਰ ਚਲਾ ਦੂੰਗੀ, ਮੱਖਣ ਆ ਜਾਊਗਾ। ਕੱਲ੍ਹ ਨੂੰ ਨਾ ਅਸੀਂ ਮੋਰਨਿੰਗ 'ਚ ਕਿਤੇ ਜਾਣਾ ਸੀਗਾ, ਫਿਰ ਮੈਨੂੰ ਐਂ ਹੋ ਗਿਆ ਵੀ ਚਲੋ ਮੋਰਨਿੰਗ ਵਾਲਾ ਕੰਮ ਹੁਣ ਕਰਦਾ, ਵੀ ਸਵੇਰ ਵਾਲਾ ਕੰਮ ਮੇਰਾ ਘੱਟ ਜਾਊਗਾ, ਕਿਉਂਕਿ ਸ਼ਾਮ ਨੂੰ ਮੈਂ ਸਬਜ਼ੀ ਨਹੀਂ ਬਣਾਉਣੀ ਸੀਗੀ, ਵੀ ਚਲੋ ਉਹੀ ਟਾਈਮ ਇੱਧਰ ਮਲਾਈ 'ਤੇ ਲਗਾ ਲੂੰਗੀ। ਬਸ 5 ਮਿੰਟ ਲੱਗਦੇ ਨੇ, 5 ਮਿੰਟ ਵਿੱਚ ਮੱਖਣ ਆ ਜਾਂਦਾ। ਬਹੁਤ ਜ਼ਿਆਦਾ ਗਰਮ ਆ, ਜਿਵੇਂ ਰਾਤ ਨੂੰ ਰੱਖ ਦਿੰਦੇ, ਟੈਂਪਰੇਚਰ ਦਾ ਫਰਕ ਪੈਂਦਾ, ਫਿਰ ਬਰਫ਼ ਪਾ ਲੈਂਦੇ ਹਾਂ। ਮੈਂ ਦਿਨੇ ਠੰਡਾ ਹੀ ਮੌਸਮ ਸੀ, ਮੈਂ ਹੁਣ ਫਿਰ ਉਹ ਬਰਫ਼ ਨਹੀਂ ਪਾਈ, ਸਿਰਫ ਠੰਡਾ ਪਾਣੀ ਪਾ ਲਿਆ ਇਹਦੇ ਵਿੱਚ, ਬਾਅਦ ਵਿੱਚ ਬਰਫ਼ ਪਾ ਲੂੰਗੀ। ਇਹ ਬਲੈਂਡਰਾਂ ਦੀ ਇੰਨੀ ਜ਼ਿਆਦਾ ਮੌਜ ਹੈ ਨਾ, ਇੰਨੀ ਜ਼ਿਆਦਾ ਮੌਜ ਆ। ਬਸ 5 ਮਿੰਟ ਵਿੱਚ ਮੱਖਣ ਬਣ ਕੇ ਤਿਆਰ ਹੋ ਜਾਂਦਾ। ਲੱਸੀ ਬਣਾਓ, ਸ਼ੇਕ ਬਣਾਓ। ਅੱਗੇ ਆਪਾਂ ਮਿਕਸੀ ਵਾਲੇ ਉਹ ਜਾਰ ਚੱਕਦੇ, ਜੱਗ ਚੱਕਦੇ ਮਿਕਸਰ ਵਾਲੇ, ਹੁਣ ਉਹਨਾਂ ਦੇ ਵੀ ਲੋੜ ਨਹੀਂ। ਬਲੈਂਡਰ ਮਾਰੋ, ਬਨਾਨਾ ਸ਼ੇਕ ਬਣਾਓ, ਮੈਂਗੋ ਸ਼ੇਕ ਬਣਾਓ, ਸਮੂਦੀਜ਼ ਬਣਾਓ, ਕੁਛ ਮਰਜ਼ੀ ਬਣਾਓ। ਬਲੈਂਡਰਾਂ ਨੇ ਬੜੀ ਮੌਜ ਕੀਤੀ ਪਈ ਆ। ਸਾਡੇ ਕੋਲ ਦੋ ਨੇ, ਇੱਕ ਖਰਾਬ ਹੋਏ ਦੂਜਾ ਚਲਾ ਲੈਂਦੇ ਹਾਂ, ਤਾਂ ਉਹ ਠੀਕ ਕਰਵਾ ਕੇ ਰੱਖ ਲੈਂਦੇ। ਦੋ ਲੱਗੇ ਹੋਏ ਨੇ ਸਾਡੇ ਕੋਲ ਇਹ।
ਅਤੇ ਹੁਣ ਆਈ ਸੀ ਮੈਂ ਬਾਹਰ, ਮੈਂ ਕਿਹਾ ਥੋੜ੍ਹਾ ਜਿਹਾ ਬਾਹਰ ਗੇੜਾ ਮਾਰ ਕੇ ਆਵਾਂ, ਫਿਰ ਮੈਂ ਮੱਖਣ ਕੱਢੂੰਗੀ। ਦਵਿੰਦਰ ਬਾਹਰ ਸੈਰ ਕਰ ਰਹੇ ਸੀ, ਮੈਂ ਕਿਹਾ ਚਲ ਮੈਂ ਵੀ ਦੋ ਗੇੜੇ ਦੇ ਕੇ ਆਉਂਦੀ, ਮੌਸਮ ਵਧੀਆ ਅਤੇ ਪੂਰੀ ਬੱਦਲਵਾਈ ਹੋਈ ਵੀ ਸੀ, ਮੌਸਮ ਠੰਡਾ ਸੀ। ਵਾਕ ਕਰਦੇ ਸੀਗੇ?
ਹੂੰ, ਕਦੋਂ ਦਾ ਮੈਂ ਸਵੇਰ ਸਵੇਰ
ਕਦੋਂ ਦੇ ਵਾਕ ਕਰੀ ਜਾਂਦੇ ਹੋ? ਮੇਰਾ ਅੱਜ ਮੈਂ ਬਿਜ਼ੀ ਹਾਂ ਕੰਮਾਂ ਵਿੱਚ, ਮੈਂ ਕੰਮ ਸਾਰੇ ਲੇਟ ਹੋ ਗਿਆ, ਮੈਂ ਡਿਲੇ ਕਰਤਾ ਸ਼ਾਮ 'ਤੇ।
ਪਤਾ
ਅਗਲੇ ਮਹੀਨੇ ਐਨੀਵਰਸਰੀ ਆ ਰਹੀ ਆ,
ਕਰਨੀ ਕਰਨੀ ਆ ਪਤਾ ਸਰਵਿਸ।
ਅਗਲੇ ਮਹੀਨੇ ਐਨੀਵਰਸਰੀ ਆ ਰਹੀ, ਗੱਲ ਨਾ ਟਾਲੋ।
ਹਾਂ ਪਤਾ।
ਟੂਰ ਦੱਸੋ ਕਿੱਥੇ ਲੈ ਕੇ ਜਾਓਗੇ? ਹੁਣ ਤਾਂ ਆਪਦੇ ਹੱਥ ਵਾਸਤੇ ਸਾਰਾ ਕੁਛ ਹੁਣ ਤਾਂ ਕਮਾ ਲਿਓ।
ਐਕਸਰਸਾਈਜ਼ ਹੈ। ਹੂੰ ਹੂੰ।
ਹਾਂ,
ਤੇ ਪਹਿਲਾਂ ਕਿਹਦੇ ਸੀ?
ਪਹਿਲਾਂ ਮੇਰੇ ਤਾਂ ਹੈ ਨਹੀਂ ਸੀ ਨਾ ਤੁਹਾਡੇ।
ਹੋਰ ਪਹਿਲਾਂ ਹੋਰ ਸੀ ਕਿਸੇ ਦੇ ਗੱਲਾਂ ਦੇ।
ਹਾਂ, ਦੱਸੋ ਕਿੱਥੇ ਲੈ ਕੇ ਜਾਓਗੇ
ਕੋਈ ਨਹੀਂ, ਆਉਣ ਦੇ ਨੂਰ ਨੂੰ, ਦੇਖਦੇ
ਐਨੀਵਰਸਰੀ 'ਤੇ, ਕਿੱਥੇ ਚੱਲਾਂਗੇ?
ਦੇਖਦੇ ਆ, ਚੱਲਾਂਗੇ ਮਾਨਸਾ ਤਾਂ।
ਗਿਫਟ ਕੀ ਦਓਗੇ ਮੈਨੂੰ? ਫਰਿੱਜ?
ਦੇਵਾਂ ਫਰਿੱਜ।
ਫਰਿੱਜ ਫਰਿੱਜ ਨਹੀਂ ਮੈਂ ਲੈਣਾ, ਉਹ ਤਾਂ ਘਰ ਦੀ ਚੀਜ਼, ਉਹ ਤਾਂ ਆਈ ਜਾਊਗੀ।
ਹੂੰ।
ਦੱਸੋ ਮੈਨੂੰ ਕੀ ਗਿਫਟ ਦਓਗੇ?
ਦੇਖਦੇ ਆ, ਕੋਈ ਨਹੀਂ।
ਵੀਡੀਓ ਚੱਲ ਰਹੀ YouTube ਤੇ ਲਾਈਵ, ਬੋਲੋਗੇ ਜੇ ਉਹ ਦੇਖ ਲਓ, ਫਿਰ ਕਰਨਾ ਪਊਗਾ।
ਮੈਂ ਬੋਲਦੇ ਨਹੀਂ।
ਕਹਿੰਦੇ ਬੋਲਦੇ ਹੀ ਨਹੀਂ।
ਦੇ ਦਾਂ ਗਿਫਟ, ਕੋਈ ਨਹੀਂ, ਇਹ ਤਾਂ ਪਹਿਲਾਂ ਵਾਲੇ ਚੱਲੀ ਜਾਂਦੇ ਗਿਫਟ।
ਕਿਹੜੇ ਚੱਲੀ ਜਾਂਦੇ ਨੇ?
ਉਹ ਡੀਲ ਵਾਲਾ
ਅੱਛਾ, ਉਹ ਤਾਂ ਚਲੋ ਹੋ ਗਿਆ, ਛੱਡੋ।
ਹੋ ਗਿਆ ਆਹ ਫਿਰ ਛੱਡੋ।
ਐਨੀਵਰਸਰੀ ਦਾ ਗਿਫਟ ਦੱਸੋ।
ਚੱਲ ਕੋਈ ਨਹੀਂ, ਦੇ ਦਾਂਗੇ
ਠੀਕ, ਚਲੋ ਦਓਗੇ ਨਾ?
ਪੱਕਾ।
ਠੀਕ ਹੈ, ਫਰਿੱਜ ਨਹੀਂ ਮੈਂ ਲੈਣਾ।
ਚੰਗਾ।
ਠੀਕ ਹੈ, ਠੀਕ। ਹਾਂ ਤਾਂ ਮੇਰੇ ਬਹੁਤ ਸਾਲਾਂ ਦੇ ਗਿਫਟ ਪੈਂਡਿੰਗ ਪਏ ਨੇ ਇਹਨਾਂ ਵਾਲਾ, ਬਹੁਤ ਸਾਲਾਂ ਦੇ ਪੈਂਡਿੰਗ ਪਏ ਨੇ।
ਚੰਗਾ।
ਹੌਲੀ ਹੌਲੀ ਕਰਕੇ ਸਾਰੇ ਹੀ ਕਢਾਉਂਗੀ ਮੈਂ ਤੁਹਾਡੇ ਤੋਂ ਹੁਣ।
ਚੱਲ।
ਬਾਹਰ ਸੈਰ ਕਰਕੇ ਫਿਰ ਮੈਂ ਅੰਦਰ ਆ ਗਈ ਕਿਚਨ ਵਿੱਚ, ਮੈਂ ਕਿਹਾ ਮੱਖਣ ਕੱਢ ਲਾਂ। ਮੈਂ ਮੱਖਣ ਵਿੱਚ ਬਰਫ਼ ਪਾ ਕੇ ਚਲੀ ਗਈ ਸੀ, ਮੈਂ ਕਿਹਾ ਥੋੜ੍ਹਾ ਸਖਤ ਹੋ ਜਾਊਗਾ। ਅਤੇ ਹੁਣ ਕੱਢਦੀ ਹਾਂ ਮੱਖਣ। ਥੋੜ੍ਹਾ ਜਿਹਾ ਫਰਕ ਤਾਂ ਹੈਗਾ ਸੀ, ਢਿੱਲਾ ਸੀਗਾ, ਪਰ ਫਿਰ ਵੀ ਉਹ ਜੁੜ ਗਿਆ ਸੀ, ਇਕੱਠਾ ਹੋਇਆ ਸੀ। ਮੈਂ ਬਰਫ਼ ਪਾ ਲਈ ਸੀ ਵਿੱਚ, ਆਈਸ ਕਿਊਬਸ ਪਾਤੀਆਂ ਨੇ, ਉਹਨਾਂ ਇਕੱਠਾ ਜਿਹਾ ਹੋ ਗਿਆ। ਮਲਾਈ ਥੋੜ੍ਹੀ ਸੀ, ਇੰਨੀ ਜ਼ਿਆਦਾ ਵੀ ਨਹੀਂ ਸੀ, ਪਰ ਜਿੰਨੀ ਹੈਗੀ ਸੀ ਮੈਨੂੰ ਇਸ ਮੈਂ ਆਪਣਾ ਕੰਮ ਕਰ ਲਾਂ। ਮੱਖਣ ਕੱਢ ਕੇ ਨਾ ਰੱਖ ਦੂੰਗੀ ਫਰਿੱਜ ਵਿੱਚ, ਕਿਉਂਕਿ ਇੱਕ ਵਾਰ ਹੋਰ ਜਦੋਂ ਨੈਕਸਟ ਟਾਈਮ ਮਲਾਈ ਰਿੜਕਾਂਗੇ ਇੱਕ ਦੋ ਵਾਰੀ ਦਾ ਮੱਖਣ, ਫਿਰ ਮੈਂ ਇਕੱਠਾ ਗਰਮ ਕਰ ਲੂੰਗੀ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਘਿਓ ਸੇਲ ਕਰਦੇ ਹੋ। ਸੇਲ ਤਾਂ ਨਹੀਂ ਕਰਦੇ ਹੈਗੇ, ਪਰ ਉਹ ਜੇ ਹੈਲਪਰ ਸਾਡੇ ਤੋਂ ਲੈ ਆਏ ਹੁੰਦੇ, ਕਈ ਵਾਰ ਇਹਨੂੰ ਲੋੜ ਹੁੰਦੀ ਹੈ ਨਾ ਘਿਓ ਦੀ, ਥੋੜ੍ਹਾ ਬਹੁਤਾ, ਜਿਵੇਂ ਵੱਧ ਤੋਂ ਵੱਧ ਕਿੱਲੋ ਅੱਧਾ ਕਿੱਲੋ ਬਸ ਇੰਨਾ ਕੁ ਲੈ ਜਾਂਦੀ ਹੈ। ਫਿਰ ਸਾਨੂੰ ਕਹਿ ਦਿੰਦੇ ਤੁਹਾਡੇ ਕੋਲ ਘਿਓ ਹੈਗਾ ਦੇ ਦਿਓ, ਫਿਰ ਅਸੀਂ ਇਹਨੂੰ ਘਿਓ ਦੇ ਦਿੰਦੇ ਹਾਂ, ਦਿੰਦੇ ਮੁੱਲ ਆ, ਪਰ ਚਲੋ ਰੇਟ ਘੱਟ ਲਾ ਦਿੰਦੇ ਹਾਂ, ਇੰਨਾ ਜ਼ਿਆਦਾ ਜਿੰਨਾ ਰੇਟ ਹੁੰਦਾ ਘਿਓ ਦਾ ਉਹ ਨਹੀਂ ਲਾਉਂਦੇ। ਉਹ ਸੇਲ ਨਹੀਂ ਕਰਦੇ, ਪਰ ਅਸੀਂ ਘਿਓ ਦਾਲ ਸਬਜ਼ੀ ਵਾਸਤੇ, ਸਾਰੇ ਤੜਕੇ ਲਗਾਉਣ ਵਾਸਤੇ ਵੀ ਦੇਸੀ ਘਿਓ ਯੂਜ਼ ਕਰਦੇ ਹਾਂ, ਪਰੌਂਠਿਆਂ ਲਈ ਵੀ, ਰੋਟੀ ਚੋਪੜਨ ਲਈ ਵੀ ਦੇਸੀ ਘਿਓ ਯੂਜ਼ ਕਰਦੇ ਹਾਂ। ਐਂ ਕਰਕੇ ਸਾਡਾ ਯੂਸ ਵੀ ਹੋ ਜਾਂਦਾ। ਕਈ ਵਾਰ ਕੋਈ ਪ੍ਰਸ਼ਾਦ ਬਣਾਉਣਾ ਘਰੇ, ਕੋਈ ਚੀਜ਼ ਬਣਦੇ, ਜਾਂ ਅੱਗੇ ਸਰਦੀਆਂ ਵਿੱਚ ਪੰਜੀਰੀ ਬਣੂਗੀ, ਉਹ ਵੀ ਅਸੀਂ ਘਰ ਦੇ ਦੇਸੀ ਘਿਓ ਨਾਲ ਹੀ ਬਣਾਉਂਦੇ ਹੁੰਦੇ ਹਾਂ। ਘਿਓ ਅਸੀਂ ਕਦੇ ਬਾਜ਼ਾਰ 'ਚੋਂ ਦੇਸੀ ਘਿਓ ਨਹੀਂ ਖਰੀਦਿਆ ਅਤੇ ਘਰ ਦਾ ਘਿਓ ਕੰਮ ਆ ਜਾਂਦਾ। ਫਿਰ ਸਰਦੀਆਂ ਵਿੱਚ ਸਾਡੇ ਕੋਲ ਪੂਰਾ ਪੂਰਾ ਜਿਹਾ ਘਿਓ ਹੁੰਦਾ। ਹੁਣ ਜਿਵੇਂ ਜਮ੍ਹਾਂ ਕਰ ਲਾਂਗੇ, ਚਲੋ ਹੈ ਨਾ, ਪੁਰਾਣਾ ਯੂਸ ਕਰੀ ਜਾਂਦੇ, ਨਵਾਂ ਜਮ੍ਹਾਂ ਕਰੀ ਜਾਂਦੇ ਹਾਂ। ਅਤੇ ਇੱਧਰ ਬਣ ਰਹੇ ਨੇ ਰਾਈਸ। ਚਣਿਆਂ ਦੀ ਸਬਜ਼ੀ ਮੇਰੇ ਕੋਲ ਪਈ ਸੀ, ਦਵਿੰਦਰ ਕਹਿੰਦੇ ਅਤੇ ਬੇਟਾ ਕਹਿੰਦਾ ਅਸੀਂ ਰਾਈਸ ਖਾਵਾਂਗੇ, ਅਤੇ ਮੈਂ ਬਣਾ ਰਹੀ ਹਾਂ ਰਾਈਸ ਉਹਨਾਂ ਲਈ।
ਗੈਸ ਮੈਂ ਕਰ ਦਿੰਦੀ ਸਲੋ, ਇਕੱਲਾ ਜੀਰੇ ਦਾ ਤੜਕਾ ਲਗਾਇਆ ਤੇ ਨਮਕ ਪਾਇਆ ਇਹਦੇ ਵਿੱਚ। ਮੈਂ ਗੈਸ ਸਲੋ ਕਰਕੇ ਰੱਖਦੇ, ਰਾਈਸ ਬਣੀ ਜਾਣਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆਪਣੀ ਸ਼ਾਪਿੰਗ ਜੋ ਕੀਤੀ ਅੱਜ ਅਸੀਂ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਸ਼ਾਪਿੰਗ ਜੋ ਅਸੀਂ ਅੱਜ ਕਰਕੇ ਆਏ ਹਾਂ ਕੱਪੜਿਆਂ ਦੀ। ਕੱਪੜੇ ਖਰੀਦੇ ਨੇ, ਹੋਰ ਨਹੀਂ ਕੋਈ ਸ਼ਾਪਿੰਗ ਕਰੀ। ਸਾਰੀ ਆਕਟੇਵ ਦੀ ਕਰੀ ਅਸੀਂ। ਆਕਟੇਵ ਦੇ ਜਿਵੇਂ ਦੋ ਸਟੋਰ ਹੁੰਦੇ ਨੇ, ਇੱਕ ਮੈਟਾ, ਇੱਕ ਐਕਸੀਡ, ਦੋਨਾਂ ਤੋਂ ਸਾਨੂੰ ਆਕਟੇਵ ਦੇ ਸਟੱਫ ਪਸੰਦ ਆਉਂਦਾ। ਹੁਣ ਦੂਜੇ ਬ੍ਰਾਂਡ ਦਾ ਵੀ ਕਰ ਲੈਣਾ, ਹੁਣ ਆਪਾਂ ਜ਼ਿਆਦਾਤਰ ਆਕਟੇਵ ਦਾ ਹੀ ਸ਼ਾਪਿੰਗ ਕਰਦੇ ਹਾਂ। ਆ ਬੇਟੇ ਦਾ ਪਜਾਮਾ, ਡਰਾਈ ਫਿਟ ਸਟੱਫ ਹੈ। ਮੈਨੂੰ ਪ੍ਰਾਈਸ ਨਹੀਂ ਪਤਾ ਐਕਚੁਅਲੀ ਨਾ, 15 ਅਗਸਤ ਕਰਕੇ ਤੇ ਰੱਖੜੇ ਕਰਕੇ 40% ਆਫ ਲੱਗਿਆ ਹੋਇਆ ਸੀ। ਅੱਜ ਤਰੀਕ ਹੈਗੀ 16 ਅਗਸਤ, 16 ਅਗਸਤ ਦੀ ਵੀਡੀਓ ਇਹ ਤੁਹਾਡੇ ਕੋਲ ਆਊਗੀ 2 ਦਿਨ ਲੇਟ। ਜਿਵੇਂ ਇਹਦਾ 1600 ਪ੍ਰਾਈਸ ਆ ਤੇ 40% ਆਫ ਸੀ। ਬਿੱਲ ਵੀ ਹੈਗੇ ਨੇ ਵਿੱਚ, ਹੁਣ ਮੇਰੇ ਯਾਦ ਨਹੀਂ ਕੀ ਪ੍ਰਾਈਸ ਲੱਗਿਆ ਹੋਊਗਾ ਇਹਨਾਂ ਦਾ, ਤੁਸੀਂ ਆਪੇ ਦੇਖ ਲਿਓ। ਬਸ 1600 ਚ 40%, 40% ਆਫ ਕਰ ਦਿਓ। ਇਹ ਹੋ ਗਿਆ ਪਜਾਮਾ। ਆ ਵੀ ਬੇਟੇ ਦੀਆਂ ਟੀ-ਸ਼ਰਟਸ ਹੋ ਗਈਆਂ, ਇੱਕ ਆਹ ਟੀ-ਸ਼ਰਟ ਹੋ ਗਈ ਤੇ ਇੱਕ ਆਹ ਟੀ-ਸ਼ਰਟ ਹੋ ਗਈ। ਇਹਦਾ ਹੈਗਾ 1300 ਪ੍ਰਾਈਸ, ਇਹਦਾ ਹੈਗਾ 1050। ਤੁਸੀਂ 40% ਆਫ ਕਰ ਦਿਓ ਦੋਨਾਂ ਚੋਂ, ਓਨਾ ਪ੍ਰਾਈਸ ਬਣ ਜੂਗਾ ਇਹਦਾ। ਆ ਵੀ ਬੇਟੇ ਦੀ ਟੀ-ਸ਼ਰਟ ਆ, ਇਹਦਾ ਪ੍ਰਾਈਸ ਹੈਗਾ 1000, 999, 999। ਇਹ ਵੀ 40% ਆਫ। ਸਾਰਾ ਉਹਨਾਂ ਦੇ ਸਟੋਰ ਤੇ 40% ਆਫ ਲੱਗਾ ਹੋਇਆ ਸਾਰਿਆਂ ਤੇ, ਵਿੰਟਰ ਵਾਲੇ ਤੇ ਵੀ, ਸਮਰ ਵਾਲੇ ਤੇ ਵੀ। ਇੱਕ ਆ ਵੀ ਬੇਟੇ ਦੀ ਟੀ-ਸ਼ਰਟ ਆ। ਇਹ ਬਲੈਕ ਬਲੂ ਜ਼ਿਆਦਾ ਇਸ ਤਰ੍ਹਾਂ ਦੀਆਂ ਪਾਉਂਦੇ ਨੇ ਬੱਚੇ, ਬਸ ਨੇਵੀ ਬਲੂ ਹੋਈ, ਬਲੈਕ ਹੋਈ, ਤਿੰਨੇ ਸਿਮਿਲਰ ਜਿਹੇ ਕਲਰਸ ਆ ਗਏ। ਆਹ ਥੋੜਾ ਜਿਹਾ ਨਾ ਇੱਕ ਡਿਫਰੈਂਟ ਲਿਆ। ਕਈ ਵਾਰ ਤਾਂ ਚੋਇਸ ਵੀ ਨਹੀਂ ਇਹਦੇ ਪਸੰਦ ਨੂੰ, ਜ਼ਿਆਦਾ ਭੜਕੀਲੇ ਕੱਪੜੇ ਇਹ ਪਾਉਂਦਾ ਨਹੀਂ, ਜਿਹੜੇ ਹੁੰਦੇ ਨੇ ਇੱਕ ਫੰਕੀ ਟਾਈਪ ਜੇ, ਉਹ ਨਹੀਂ ਇਹ ਪਾ ਕੇ ਰਾਜੀ, ਸੋਬਰ ਜਿਹੇ ਕੱਪੜੇ ਪਾਉਂਦਾ ਬਸ। ਇਹ ਵੀ ਸਾਰਿਆਂ ਦਾ ਪ੍ਰਾਈਸ ਲਗਭਗ ਇੰਨਾ ਹੀ ਹੈ, ਇਹ ਵੀ 1000। ਆਹ ਲਈ ਹੈ ਦਵਿੰਦਰ ਨੇ ਆਪਣੇ ਲਈ ਸ਼ਰਟ, ਇਹਦਾ ਪ੍ਰਾਈਸ ਹੈਗਾ 1750, 1750 ਰੁਪਏ। ਇਹ 'ਚੋਂ ਵੀ ਤੁਸੀਂ 40% ਆਫ ਕਰ ਦਿਓ, 1750 ਇਹਦਾ ਪ੍ਰਾਈਸ ਹੈ। ਤੇ ਇੱਕ ਦਵਿੰਦਰ ਨੇ ਆਹ ਕਾਟਨ ਦੀ ਟਰਾਊਜ਼ਰ ਲਈ ਆ, ਕਾਟਨ ਦੀ ਟਰਾਊਜ਼ਰ ਹੈ, ਇਹਦਾ ਪ੍ਰਾਈਸ ਹੈਗਾ 2000, 1999, 2000 ਆ। ਸਾਰਿਆਂ ਤੇ 40% ਆਫ ਹੈ। ਇੱਕ ਮੈਂ ਵੀ ਆਪਣੇ ਲਈ ਲੈ ਲਈ। ਪਹਿਲਾਂ ਮੈਂ ਲੈਂਦੀ ਸੀ, ਮੈਂ ਚੱਲ ਮੈਂ ਫੇਰ ਲਵਾਂਗੀ, ਵੀ ਜੇ ਮੈਂ ਟਰਾਈ ਕਰੂੰ ਮੈਨੂੰ ਟਾਈਮ ਲੱਗ ਜੂਗਾ। ਦਵਿੰਦਰ ਕਹਿੰਦਾ ਹੁਣ ਆਏ ਤਾਂ ਹੈਗਾ ਅੱਜ ਲੈ ਲੈ, ਜਿੱਥੇ ਹੋਰ ਲੱਗੂ 5-10 ਮਿੰਟ ਹੋਰ ਲੱਗ ਜਾਣਗੇ। ਮੈਨੂੰ ਕਾਹਲੀ ਸੀ ਵੀ ਛੇਤੀ ਘਰੇ ਚੱਲੀਏ, ਕੰਮ ਕਰਨੇ ਨੇ। ਫਿਰ ਮੈਂ ਵੀ ਆਪਣੇ ਲਈ ਇੱਕ ਜੀਨਸ ਲੈ ਲਈ, ਮੈਂ ਲੂਜ਼ ਫਿਟ ਲਈ ਆ, ਲੂਜ਼ ਨਹੀਂ ਮੇਰੇ ਕੋਲ ਹੈਗੀ ਸੀ। ਜਿਹੜੇ ਮੇਰੇ ਪਹਿਲਾਂ ਵਾਲੀਆਂ ਨੇ ਉਹਨਾਂ ਦੀ ਫਿਟਿੰਗ ਵੀ ਇੰਨੀ ਗੰਦੀ ਹੋਈ ਪਈ, ਜੋ ਪਾਉਣੇ ਬਹੁਤ ਬੁਰੀਆਂ ਲੱਗਦੀਆਂ ਨੇ ਉਹ ਪਾਈਆਂ, ਨਾ ਉਹ ਜੀਨਸ ਲੱਗਦੇ ਨਾ ਉਹ ਪਜਾਮਿਆਂ 'ਚ ਆਉਂਦੀਆਂ ਨੇਗੀਆਂ। ਮੇਰੇ ਲੂਜ਼ ਹੋ ਗਈਆਂ। ਵੇਟ ਲੋਸ ਕਰਨ ਤੋਂ ਬਾਅਦ ਮੈਂ ਕੋਈ ਜੀਨਸ ਖਰੀਦੀ ਨਹੀਂ ਸੀ, ਅੱਜ ਪਹਿਲੀ ਵਾਰ ਖਰੀਦੀ ਆ। ਇਹ ਨੀਚੋਂ ਮੈਂ ਲੂਜ਼ ਲਈ ਇੱਦਾਂ ਪਾ ਕੇ ਫਿਟਿੰਗ ਬੜੀ ਸੋਹਣੀ ਆਉਂਦੀ ਹੈ ਇਹਦੀ। ਇਹਦਾ ਪ੍ਰਾਈਸ ਹੈਗਾ 2199, 2200। ਇਹਦਾ ਵੀ 40% ਆਫ ਕਰ ਲਓ।
ਵਧੀਆ ਆਫ ਮਿਲ ਗਿਆ ਅੱਜ ਤਾਂ। ਅਸੀਂ ਆਫ ਕਰਕੇ ਨਹੀਂ ਗਏ ਸੀ, ਅਸੀਂ ਬੇਟਾ ਆਇਆ ਹੋਇਆ ਸੀਗਾ 15 ਅਗਸਤ ਕਰਕੇ, ਰੱਖੜੀ ਕਰਕੇ ਇਹਨੂੰ ਕੱਪੜੇ ਲੈ ਕੇ ਦੇਣੇ ਸੀ। ਦਵਿੰਦਰ ਨੇ ਉੱਥੇ ਖੜੇ ਖੜੇ ਨੇ ਪਲਾਨ ਬਣਾ ਲਿਆ। ਮੇਰਾ ਡਿਸਾਈਡਡ ਸੀ ਮੈਂ ਜੀਨਸ ਦੇਖਣੀ ਆ, ਜੇ ਮੈਨੂੰ ਵਧੀਆ ਮਿਲ ਗਈ, ਕਾਹਲੀ ਮੈਨੂੰ ਕੋਈ ਨਹੀਂ, ਜੇ ਵਧੀਆ ਮਿਲ ਗਈ ਤਾਂ ਮੈਂ ਲੈ ਲੂੰਗੀ, ਪਰ ਮੈਨੂੰ ਅੱਛੀ ਮਿਲ ਗਈ। ਇੱਕ ਓਕਟੇਵ ਦੇ ਸਟੋਰ ਤੋਂ ਮੇਰੀ ਕੋਈ ਫਿਟਿੰਗ ਆਈ ਨਹੀਂ ਸਹੀ ਉਹਨਾਂ ਦੇ, ਦੂਜੇ ਸਟੋਰ ਤੋਂ ਆਈ ਹੈ ਇਹ, ਐਕਸੀਡ ਵਾਲਿਆਂ ਤੋਂ ਆਈ ਹੈ ਇਹ। ਤੇ ਬਸ ਆਹੀ ਸੀਗੇ, ਆਹੀ ਮੇਰੀ ਇੰਨੀ ਸ਼ੋਪਿੰਗ ਆ, ਸਾਡੀ ਸਾਰਿਆਂ ਦੀ ਹੋ ਗਈ ਥੋੜ੍ਹੀ ਥੋੜ੍ਹੀ ਕਰਕੇ। ਚਲੋ ਜੀ, ਹੁਣ ਜਾਂਦੀ ਹਾਂ ਕਿਚਨ ਵਿੱਚ, ਰਾਈਸ ਬਣ ਰਹੇ ਨੇ, ਗੈਸ ਸਲੋ ਕਰਕੇ ਆਈ ਸੀ, ਉਹ ਰਾਈਸ ਚੈੱਕ ਕਰਦੀ ਹਾਂ। ਇਹ 19 ਅੱਜ ਹੋ ਗਈ 16, 17, 18, 19, 19 ਅਗਸਤ ਤੱਕ ਆਫਰ ਹੈ ਇਹ, ਉਦੋਂ ਬਾਅਦ ਨਹੀਂ ਹੈਗਾ। ਅਸੀਂ ਪੁੱਛਿਆ ਸੀਗਾ ਵੀ ਚਲ ਫੇਰ ਜੇ ਕੱਪੜੇ ਲੈ ਕੇ ਜਾਣੇ ਹੋਣ, ਕਹਿੰਦੇ 19 ਅਗਸਤ ਤੱਕ ਹੀ ਆਫਰ ਹੈ, ਉਸ ਤੋਂ ਬਾਅਦ ਆਫਰ ਨਹੀਂ ਹੈਗਾ। ਹੁਣ ਇਹਨਾਂ ਨੂੰ ਸੰਭਾਲਾਂ ਤੇ ਰਾਈਸ ਚੈੱਕ ਕਰਾਂ।
ਅੱਜ ਸਵੇਰੇ ਮੈਂ ਬਣਾਈਆਂ ਸੇਵੀਆਂ ਅਤੇ ਹੁਣ ਜਿਹੜੇ ਬੱਚੇ ਪਏ ਦਵਿੰਦਰ ਕਹਿੰਦੇ ਮੈਨੂੰ ਸੇਵੀਆਂ ਲਿਆ ਦਿਓ, ਅਤੇ ਸੇਵੀਆਂ ਕੋਸੀਆਂ ਕਰਕੇ ਅਤੇ ਉੱਪਰ ਮੈਂ ਪਾ ਰਹੀ ਸ਼ੱਕਰ। ਕਹਿੰਦੇ ਸ਼ੱਕਰ ਪਾ ਕੇ ਲੈ ਕੇ ਆਓ। ਪਹਿਲਾਂ ਪਹਿਲਾਂ ਦਵਿੰਦਰ ਸ਼ੱਕਰ ਨਹੀਂ ਖਾਂਦੇ ਸੀਗੇ, ਫਿਰ ਜੋ ਮੈਂ ਖਾਂਦੀ ਸੀ ਮੇਰੀ ਰੀਸ ਨਾਲ ਇਹ ਵੀ ਖਾਣ ਲੱਗ ਗਏ। ਸ਼ੱਕਰ ਬੜੀ ਸਵਾਦ ਲੱਗਦੀ, ਦਲੀਏ 'ਚ ਪਾ ਲਓ, ਖੀਰ 'ਚ ਪਾ ਲਓ, ਸੇਵੀਆਂ 'ਚ ਪਾ ਲਓ।
ਟਾਈਮ ਹੋ ਰਿਹਾ 9:30 ਦਾ ਤੇ ਇੱਧਰ ਮੈਂ ਦਹੀਂ ਵਾਲਾ ਦੁੱਧ ਕੋਸਾ ਕਰਨਾ ਰੱਖਿਆ। ਹਲਕੀ ਠਰ ਭੰਦੀ ਹੁੰਦੀ, ਜ਼ਿਆਦਾ ਗਰਮ ਨਹੀਂ ਕਰਦੀ ਹੁੰਦੀ। ਜੋ ਠਰ ਫੁੱਟ ਜੇ ਵੀ ਬਿਲਕੁਲ ਨਾਰਮਲ ਟੈਂਪਰੇਚਰ 'ਤੇ ਆ ਜੇ, ਫਿਰ ਜਾਗ ਲਾਉਂਗੀ। ਨਾਲ ਮੈਂ ਆਪਣੇ ਪੀਣ ਵਾਸਤੇ ਦੁੱਧ ਗਰਮ ਕਰ ਲਾਂ ਤੇ ਨਾਲੇ ਦਹੀਂ ਵਾਲਾ ਜਾਗ ਲਗਾ ਦੂੰ ਦੁੱਧ ਨੂੰ। ਰਾਤ ਨੂੰ ਮੈਨੂੰ ਸਟੀਲ ਦੇ ਗਲਾਸ ਵਿੱਚ ਦੁੱਧ ਵਧੀਆ ਲੱਗਦਾ, ਰਾਤ ਨੂੰ ਮੈਨੂੰ ਕੱਪ ਮੱਗ 'ਚ ਨਹੀਂ ਵਧੀਆ ਲੱਗਦਾ। ਰਾਤ ਵਾਲਾ ਦੁੱਧ ਮੈਂ ਸਟੀਲ ਦੇ ਗਲਾਸ 'ਚ ਪੀਂਦੀ ਹੁੰਦੀ ਹਾਂ, ਦੁੱਧ ਮੈਨੂੰ ਸਟੀਲ ਦੇ ਗਲਾਸ 'ਚ ਵਧੀਆ ਲੱਗਦਾ। ਇਹ ਮੈਂ ਰੱਖਤਾ ਦੁੱਧ, ਇਹਨੂੰ ਲਾ ਦੇਣਾ ਜਾਗ। ਤੋ ਹੁਣ ਮੈਂ ਨਾ ਕਹੀ ਸੀ ਹੇਅਰ ਵਾਸ਼ ਕਰੇ ਸੀਗੇ ਦਿਨੇ ਨਾ, ਪਤਾ ਕੀ ਹੁੰਦਾ, ਥੱਕ ਜਾਂਦੇ, ਇੰਨੀ ਗਰਮੀ ਹੁੰਦੀ ਆ, ਗਰਮੀ 'ਚ ਮਨ ਖਿੱਚਦਾ ਬਹੁਤ, ਫਿਰ ਹੁੰਦਾ ਵੀ ਸਿਰਫ ਇਕੱਲਾ ਤੁਸੀਂ ਆਪਦਾ ਪਿੰਡੇ ਨਹਾਓ ਤੇ ਪੈ ਜਾਓ, ਹੈ ਨਾ। ਰਾਤ ਨੂੰ ਮੈਨੂੰ ਐਂ ਹੁੰਦਾ ਵੀ ਚਲੋ ਨਹਾ ਕੇ ਏਸੀ 'ਚ ਬੈਠਾਂਗੇ, ਦੁਬਾਰੇ ਪਸੀਨਾ ਨਹੀਂ ਆਊ ਵਾਲਾਂ ਨੂੰ। ਇਸ ਕਰਕੇ ਮੈਂ ਗਰਮੀਆਂ 'ਚ ਰਾਤ ਨੂੰ ਵੀ ਜਿੰਨਾ ਨਹਾਉਣਾ ਪ੍ਰੈਫਰ ਕਰਦੀ, ਅੱਛਾ ਲੱਗਦਾ ਰਾਤ ਨੂੰ ਨਹਾ ਕੇ ਤੁਸੀਂ ਏਸੀ 'ਚ ਬਹਿ ਜਾਓ, ਤੁਹਾਨੂੰ ਪਸੀਨਾ ਨਹੀਂ ਆਉਂਦਾ, ਫਿਰ ਕੋਈ ਕੰਮ ਨਹੀਂ ਕਰਨਾ ਹੁੰਦਾ, ਹੈ ਨਾ। ਚਲੋ ਜੀ, ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।